ਪੰਜਾਬ ਦੀਆਂ ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਹੈ ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ ਤਸਵੀਰਾਂ ਤੁਸੀਂ ਦੇਖ ਰਹੇ ਹੋ ਨੱਚ ਤੱਪ ਕੇ ਜਸ਼ਨ ਮਨਾਏ ਜਾ ਰਹੇ ਨੇ ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਕਿਹਾ ਕਿ ਡੇਰਾ ਬਾਬਾ ਨਾਨਕ ਅਤੇ ਗਿੱਦੜਵਾਹ ਦੇ ਵਿੱਚ ਜੋ ਜਿੱਤ ਹੋਈ ਹੈ ਉਹ ਹੰਕਾਰ ਦੀ ਹਾਰ ਹੋਈ ਹੈ ਜੋ ਕਾਂਗਰਸ ਦੇ ਲੀਡਰਾਂ ਦੀ ਬੋਲਬਾਣੀ ਸੀ ਉਹ ਉਸ ਨੂੰ ਲੋਕਾਂ ਨੇ ਜਵਾਬ ਦਿੱਤਾ ਹੈ ਆਵਾਮੀ ਪਾਰਟੀ ਦੇ ਕੰਮਾਂ ਦੀ ਸ਼ਲਾਘਾ ਕਰਦੇ ਹੋਏ ਹਰਜੋਤ ਬੈਂਸ ਨੇ ਕਿਹਾ ਹੈ ਕਿ ਭਗਵੰਤ ਮਾਨ ਜੋ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ 2.5 ਸਾਲਾਂ ਦੇ ਵਿੱਚ ਲੋਕਾਂ ਦੇ ਹਿੱਤ ਵਿੱਚ ਕੰਮ ਕੀਤੇ ਗਏ ਨੇ ਜਿਸ ਤੋਂ ਬਾਅਦ 2.5 ਸਾਲਾਂ ਦੇ ਕੰਮਾਂ ਨੂੰ ਅੱਜ ਪੰਜਾਬ ਦੀ ਜਨਤਾ ਨੇ ਮੋਹਰ ਲਾਈ ਹੈ ਦੇਖੋ ਜੀ ਅੱਜ ਦੇ ਜਿਹੜੇ ਬਾਈਪੋਲ ਦੇ ਨਤੀਜੇ ਹੈ ਬੜੇ ਅਹਿਮ ਹੈ ਕਿਉਂਕਿ 2.5 ਸਾਲ ਦੇ ਬਾਅਦ ਇਹ ਚੋਣ ਹੋ ਰਹੀ ਸੀ ਤਾਂ 2.5 ਸਾਲ ਦੇ ਜਿਹੜੇ ਸਰਕਾਰ ਦੇ ਕੀਤੇ ਹੋਏ ਕੰਮ ਐ ਸਾਡੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕੀਤੇ ਹੋਏ ਕੰਮ ਸਾਡੇ ਵਿਧਾਇਕਾਂ ਵੱਲੋਂ ਸਾਡੇ ਮੰਤਰੀਆਂ ਵੱਲੋਂ ਤੇ ਖਾਸ ਕਰਕੇ ਸੰਗਠਨ ਦੇ ਸਾਡੇ ਜਿਹੜੇ ਜਿਹੜੇ ਸਾਡੇ ਪਿੰਡਾਂ ਦੇ ਵਰਕਰ ਐ ਉਹਨਾਂ ਦਾ ਜਿਹੜਾ ਕੰਮ ਐ ਉਸ ਦੇ ਉੱਤੇ ਲੋਕਾਂ ਨੇ ਜਿਹੜਾ ਹੈ ਉਸ ਦੇ ਹੱਕ 'ਚ ਫਤਵਾ ਦਿੱਤਾ ਤੇ ਬੜੀ ਖੁਸ਼ੀ ਵਾਲੀ ਗੱਲ ਐ ਦੇਖੋ ਚੱਬੇ ਹਾਲ ਤੋਂ ਇੱਕ 30 ਸਾਲ ਦਾ ਯੰਗ ਡਾਕਟਰ ਹੁਣ ਪੰਜਾਬ ਦੀ ਵਿਧਾਨ ਸਭਾ ਦਾਸ ਜਿਹੜਾ ਹੈ ਉਹ ਸਭ ਤੋਂ ਯੰਗੇਸਟ ਮੈਂਬਰ ਹੋਊਗਾ ਇਦਾਂ ਹੀ ਡੇਰਾ ਬਾਬਾ ਨਾਨਕ ਤੇ ਚਾਹੇ ਗਿੱਦੜਬਾਹ ਹੋਵੇ ਤੁਸੀਂ ਦੇਖ ਸਕਦੇ ਹੋ ਸੀਟਾਂ ਦੋਨੋਂ ਕਹਿੰਦੇ ਕਹਾਂਦੇ ਕਾਂਗਰਸ ਦੀ ਟਰਫ ਸੀ ਗਿਆ ਪਿਛਲੇ ਕਈ ਸਾਲਾਂ ਤੋਂ ਬਹੁਤ ਵੱਡੇ ਲੀਡਰਾਂ ਦੇ ਤਾਈਆਂ ਹੌਟਸਟ ਬਣੀਆਂ ਕਰ ਹਾਂ ਹੌਟ ਤੇ ਵੱਡੇ ਹੁਣ ਨਹੀਂ ਤੇ ਉਹਨਾਂ ਦਾ ਹੰਕਾਰ ਦਾ ਜਿਹੜਾ ਹੈ ਅੱਜ ਉਸ ਦਾ ਪਤਨ ਹੋਇਆ ਜਿਸ ਤਰੀਕੇ ਨਾਲ ਉਹਦਾ ਹੰਕਾਰ ਸੀ ਤੁਸੀਂ ਪੂਰੇ ਉਹਦੇ ਇਲੈਕਸ਼ਨ ਕੈਂਪੇਨ ਚ ਦੇਖੋ ਜੋ ਉਹਨਾਂ ਦੀ ਬੋਲਬਾਨੀ ਸੀ ਅੱਜ ਉਸ ਹੰਕਾਰ ਦਾ ਪਤਨ ਹੋਇਆ ਲੋਕ ਜਿਹੜੇ ਆ ਨਿਮਰਤਾ ਨੂੰ ਲੋਕ ਕੰਮ ਦੀ ਰਾਜਨੀਤੀ ਨੂੰ ਉਸ ਨੂੰ ਪਸੰਦ ਕਰਦੇ ਆ ਤੇ ਤੁਸੀਂ ਜਿੰਨੀ ਮਰਜ਼ੀ ਨਫ਼ਰਤ ਦੀ ਰਾਜਨੀਤੀ ਜਿੰਨੀ ਮਰਜ਼ੀ ਭੱਦੀ ਸ਼ਬਦਾਵਲੀ ਦੀ ਰਾਜਨੀਤੀ ਕਰੀ ਜਾਓ ਅੰਤ ਦੇ ਵਿੱਚ ਜਿਹੜੀ ਜਿੱਤ ਹੈ ਉਹ ਕੰਮਾਂ ਦੇ ਉੱਤੇ ਜਿੱਤ ਹੁੰਦੀ ਹੈ ਇਹ ਦੋਨੋਂ ਤੁਸੀਂ ਗਿੱਡੜ ਬਹਾ ਲਾ ਲੋ ਚਾਹੇ ਡੇਰਾ ਬਾਬਾ ਨਾਨਕ ਦਾ ਪਰ ਬਹਿਨਾਂ ਨੂੰ ਲੈ ਕੇ ਜਿਵੇਂ ਤੁਸੀਂ ਕਿਹਾ ਵੀ ਚਾਹੇ ਭੱਦੀ ਸ਼ਬਦਾਵਲੀ ਦੀ ਗੱਲ ਹੈ ਤੁਹਾਨੂੰ ਸਾਥ ਤੇ ਕਿਤੇ ਲੀਡਰਾਂ ਨੇ ਕਰੀਆਂ ਇਹ ਚੀਜ਼ਾਂ ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਕੀ ਕੀ ਸ਼ੌਕੀ ਕਿ ਕਿੱਦਾਂ ਦੀ ਤੁਸੀਂ ਖੋਲ ਕੇ ਦੇਖੋ ਜੀ ਤੁਸੀਂ ਆਪਣੀ ਗੱਲ ਕਰੋ ਨਾ ਆਪਣੇ ਏਜੰਡਾ ਰੱਖੋ ਹਾਂ ਤੁਸੀਂ ਕਿਸੇ ਨੂੰ ਕ੍ਰਿਟਿਸਾਈਜ਼ ਕਰਨਾ ਉਹਦਾ ਵੀ ਇੱਕ ਢੰਗ ਤਰੀਕਾ ਹੁੰਦਾ ਉਹਦੀ ਪਾਲਿਸੀ ਨੂੰ ਕ੍ਰਿਟਿਕ ਪਰ ਕਿਦਾਂ ਤੂੰ ਕਿਸੇ ਜਾਨੀ ਇੰਨੀ ਘਟੀਆ ਸ਼ਬਦਾਵਲੀ ਉਹਦਾ ਲੋਕਾਂ ਨਾਲ ਜਵਾਬ ਦਿੱਤਾ ਬਿਲਕੁਲ ਕੈਮ ਹੈ ਤੇ ਮੈਂ ਤੁਹਾਨੂੰ ਇਹ ਦੱਸ ਦਵਾਂ ਇਸ ਨੇ ਇੱਕ ਜਿਹੜਾ ਹੈ ਨੀ ਜੜੀਆਂ ਰੱਖ ਦਿੱਤੀ ਹੈ ਤੇ ਇਹ ਆਮ ਆਦਮੀ ਪਾਰਟੀ ਹਰ ਦਿਨ ਜਿਹੜੀ ਇਹ ਪੰਜਾਬ 'ਚ ਹੋਰ ਮਜ਼ਬੂਤ ਹੋ ਰਹੀ ਹੈ ਤੇ ਸਾਨੂੰ ਵੀ ਕੌਨਫੀਡੈਂਸ ਆਉਂਦਾ ਸੀ ਹੁਣ ਹੋਰ ਮਿਹਨਤ ਨਾਲ ਲੋਕਾਂ ਲਈ ਹੋਰ ਸਮਰਪਿਤ ਹੋ ਕੇ ਕੰਮ ਕਰਾਂਗੇ ਵੇਖੋ ਜੀ ਅੱਜ ਦੇ ਜਿਹੜੇ ਬਾਈਪੋਲ ਦੇ ਨਤੀਜੇ ਆ ਬੜੇ ਅਹਿਮ ਹੈ ਕਿਉਂਕਿ 2.5 ਸਾਲ ਦੇ ਬਾਅਦ ਇਹ ਚੋਣ ਹੋ ਰਹੀ ਸੀ ਤਾਂ 2.5 ਸਾਲ ਦੇ ਜਿਹੜੇ ਸਰਕਾਰ ਦੇ ਕੀਤੇ ਹੋਏ ਕੰਮ ਹੈ ਸਾਡੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕੀਤੇ ਹੋਏ ਕੰਮ ਸਾਡੇ ਵਿਧਾਇਕਾਂ ਵੱਲੋਂ ਸਾਡੇ ਮੰਤਰੀਆਂ ਵੱਲੋਂ ਤੇ ਖਾਸ ਕਰਕੇ ਸੰਗਠਨ ਦੇ ਸਾਡੇ ਜਿਹੜੇ ਜਿਹੜੇ ਸਾਡੇ ਪਿੰਡਾਂ ਦੇ ਵਰਕਰ ਹੈ ਉਹਨਾਂ ਦਾ ਜਿਹੜਾ ਕੰਮ ਹੈ ਉਸ ਦੇ ਉੱਤੇ ਲੋਕਾਂ ਨੇ ਜਿਹੜਾ ਹੈ ਉਸ ਦੇ ਹੱਕ ਚ ਫਤਵਾ ਦਿੱਤਾ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਦੇਖੋ ਚੱਬੇ ਹਾਲ ਤੋਂ ਇੱਕ 30 ਸਾਲ ਦਾ ਯੰਗ ਡਾਕਟਰ ਹੁਣ ਪੰਜਾਬ ਦੀ ਵਿਧਾਨ ਸਭਾ ਦਾਸ ਜਿਹੜਾ ਹੈ ਉਹ ਸਭ ਤੋਂ ਯੰਗੇਸਟ ਮੈਂਬਰ ਹੋਊਗਾ ਐਦਾਂ ਹੀ ਡੇਰਾ ਬਾਬਾ ਨਾਨਕ ਤੇ ਚਾਹੇ ਗਿੱੱਡੜਬਾਹਾ ਹੋਵੇ ਤੁਸੀਂ ਦੇਖ ਸਕਦੇ ਹੋ ਸੀਟਾਂ ਦੋਨੋਂ ਕਹਿੰਦੇ ਕਹਾਂਦੇ ਕਾਂਗਰਸ ਦੀ ਟਰਫ ਸੀਗੀਆਂ ਪਿਛਲੇ ਕਈ ਸਾਲਾਂ ਤੋਂ ਬਹੁਤ ਵੱਡੇ ਲੀਡਰਾਂ ਦੇ ਤਾਈਆਂ ਹੌਟਸਟ ਬਣਿਆ ਕਰ ਹਾਂ ਹੌਟ ਤੇ ਵੱਡੇ ਹੁਣ ਨਹੀਂ ਤੇ ਉਹਨਾਂ ਦਾ ਹੰਕਾਰ ਦਾ ਜਿਹੜਾ ਹੈ ਅੱਜ ਉਸ ਦਾ ਪਤਨ ਹੋਇਆ ਜਿਸ ਤਰੀਕੇ ਨਾਲ ਉਹਦਾ ਹੰਕਾਰ ਸੀ ਤੁਸੀਂ ਪੂਰੇ ਉਹਦੇ ਇਲੈਕਸ਼ਨ ਕੈਂਪੇਨ ਚ ਦੇਖੋ ਜੋ ਉਹਨਾਂ ਦੀ ਬੋਲਬਾਨੀ ਸੀ ਅੱਜ ਉਸ ਹੰਕਾਰ ਦਾ ਪਤਨ ਹੋਇਆ ਲੋਕ ਜਿਹੜੇ ਨਿਮਰਤਾ ਨੂੰ ਲੋਕ ਕੰਮ ਦੀ ਰਾਜਨੀਤੀ ਨੂੰ ਉਸ ਨੂੰ ਪਸੰਦ ਕਰਦੇ ਆ ਤੇ ਤੁਸੀਂ ਜਿੰਨੀ ਮਰਜ਼ੀ ਨਫਰਤ ਦੀ ਰਾਜਨੀਤੀ ਜਿੰਨੀ ਮਰਜ਼ੀ ਭੱਦੀ ਸ਼ਬਦਾਵਲੀ ਦੀ ਰਾਜਨੀਤੀ ਕਰੀ ਜਾਓ ਅੰਤ ਦੇ ਵਿੱਚ ਜਿਹੜੀ ਜਿੱਤ ਹੈ ਉਹ ਕੰਮਾਂ ਦੇ ਉੱਤੇ ਜਿੱਤ ਹੁੰਦੀ ਹੈ ਇਹ ਦੋਨੋਂ ਸੀਟਾਂ ਦੇ ਉੱਤੇ ਚਾਹੇ ਤੁਸੀਂ ਗਿੱੱੜੜ ਬਹਾ ਲਾ ਲਓ ਚਾਹੇ ਡੇਰਾਵਾ ਬਣਾ ਨਕਲਾ ਪਰ ਬਿਆਨ ਨੂੰ ਲੈ ਕੇ ਜਿਵੇਂ ਤੁਸੀਂ ਕਿਹਾ ਵੀ ਚਾਹੇ ਭੱਦੀ ਸ਼ਬਦਾਵਲੀ ਦੀ ਗੱਲ ਕਰੀਏ ਤਾਂ ਮੈਂ ਸਾਡੇ ਤਰ੍ਹਾਂ ਕਿਤੇ ਲੀਡਰਾਂ ਨੇ ਕਰੀਆਂ ਇਹ ਚੀਜ਼ਾਂ ਸਾਡੇ ਸਾਹਮਣੇ ਤੁਹਾਡੇ ਸਾਹਮਣੇ ਕੀ ਕੀ ਸ਼ੋਕ ਕੀ ਕਿੱਦਾਂ ਦੀ ਤੁਸੀਂ ਖੋਲ ਕੇ ਦੇਖੋ ਜੀ ਤੁਸੀਂ ਆਪਣੀ ਗੱਲ ਕਰੋ ਨਾ ਜੀ ਆਪਣੇ ਏਜੰਡਾ ਰੱਖੋ ਹਾਂ ਤੁਸੀਂ ਕਿਸੇ ਨੂੰ ਕ੍ਰਿਟਿਸਾਈਜ਼ ਕਰਨਾ ਉਹਦਾ ਵੀ ਇੱਕ ਢੰਗ ਤਰੀਕਾ ਹੁੰਦਾ ਉਹਦੀ ਜਵਾਬ ਦਿੱਤਾ ਕੀ ਜਸਨ